ਮੁਸਲਮਾਨੀ ਦੇ ਵਿੱਚ ਇੱਕ ਫਕੀਰ ਲਫ਼ਜ਼ ਹੈ।
ਅੱਛਾ ਜੀ।
ਫਕੀਰ ਹੋ ਜਾਣਾ, ਸਾਧੂ ਹੋ ਜਾਣਾ, ਸਾਧੂ ਤੱਕ ਪਹੁੰਚ ਜਾਣਾ, ਸਾਧੂ ਤੱਕ ਪਹੁੰਚ ਜਾਣਾ, ਫਕੀਰੀ ਤੱਕ ਪਹੁੰਚ ਜਾਣਾ ਅੱਧੀ ਵਾਟ ਹੈ।
ਹਾਂਜੀ।
ਦੋਵੇਂ ਪਦਾਰਥ ਨੇ, ਜੇ ਹੋਵੇ ਉਹ ਵੀ ਤਾਂ।
ਹੂੰ ਹੂੰ।
ਉਹਦੇ ਕਹਿੰਦਾ ਜਿਸ ਕੇ ਹਿਰਦੇ ਧਨ ਵਸੇ, ਜਿਹਦੇ ਹਿਰਦੇ 'ਚ ਨਾਮ ਆ ਵਸ ਗਿਆ ਨਾ, ਗਿਆਨ ਤਤ ਗਿਆਨ ਜਿਹਨੂੰ ਮਿਲ ਗਿਆ, ਸਮਝ ਆ ਗਈ,
ਹੂੰ। ਹਾਂਜੀ।
ਇਹਨੂੰ ਵੀ ਨਾਮ ਧਨ ਕਿਹਾ ਹੋਇਆ ਨੇ, ਧਨ ਹੈ, ਨਾਮ ਹੈ। ਜਿਸ ਕੇ ਹਿਰਦੇ ਧਨ ਵਸੇ
ਤੇ ਨਰ ਗੁਣੀ ਗਹੀਰ।
ਤਿਸ ਕਾ ਨਾਉ ਫਕੀਰ।
ਅੱਛਾ ਜੀ, ਹਾਂਜੀ।
ਉਹਨੂੰ ਕਹਿੰਦੇ ਫਕੀਰ ਕਹਿੰਦੇ ਨੇ। ਜਿਹੜਾ ਗਿਆਨਵਾਨ ਹੋਵੇ, ਗਿਆਨੀ ਹੋ ਜਾਵੇ, ਫਕੀਰ ਹੈ।
ਹੂੰ। ਅੱਛਾ ਜੀ।
ਉਹ ਤਿਆਗ ਦਿੰਦਾ, ਸੰਸਾਰ ਤਿਆਗ ਦਿੰਦਾ,
ਹੂੰ।
ਸੰਸਾਰ 'ਚ ਉਹਦੀ ਕੋਈ ਰੁਚੀ ਨਹੀਂ ਰਹਿੰਦੀ। ਜਿਹਦੇ ਸੰਸਾਰ 'ਚ ਕੋਈ ਇੰਟਰਸਟ ਨਾ ਹੋਵੇ, ਉਹ ਫਕੀਰ ਹੈ, ਫਕਰ ਹੈ।
ਠੀਕ ਹੈ। ਠੀਕ ਹੈ ਜੀ।
ਪਰ ਜਿਸ ਕੇ ਹਿਰਦੇ ਤੂੰ ਵਸੇ ਤੇ ਜਨ ਗੁਣੀ ਗਹੀਰ, ਜਿਹਦੇ ਹਿਰਦੇ 'ਚ ਪਰਮੇਸ਼ਰ ਨੂੰ ਕਿਹਾ ਤੂੰ ਹੀ ਵਸੇ, ਉਹ ਤੋਂ ਗਾਂਹ ਦੀ ਹੈ ਗੱਲ।
ਹੂੰ। ਹੂੰ।
ਇਹ ਗੁਣੀ ਗਹੀਰ ਹੈ, ਇਹ ਫਕੀਰ ਨਹੀਂ ਹੈ, ਉਹ ਤੋਂ ਗਾਂਹ ਹੈ।
ਅੱਛਾ ਜੀ।
ਹਾਂ, ਇਹ ਕਹਿੰਦੇ ਲਿਖਿਆ ਫਿਰ ਉਹ ਗੁਣੀ ਗਹੀਰਾ, ਗਹਿਰਾਈ ਨਾਲ ਉਹਨੇ ਗੁਣ ਦੱਸੇ ਨੇ, ਗਹਿਰਾਈ ਚ ਉਤਰ ਗਿਆ, ਗੁਣਾਂ ਦੀ ਗਹਿਰਾਈ ਚ, ਪਰਮੇਸ਼ਰ ਦੇ ਗੁਣਾਂ ਦੀ ਗਹਿਰਾਈ ਚ ਉਤਰ ਗਿਆ।
ਹੂੰ ਹੂੰ। ਹੂੰ।
ਜਿਹੜੇ ਸਿਮਰਤ ਸ਼ਾਸਤਰ ਵਾਲੇ ਨਹੀਂ ਉਤਰ ਸਕੇ, ਉਹ ਤਾਂ ਗਹਿਰਾਈ ਤੋਂ ਵੀ ਅੱਗੇ ਉਤਰ ਗਿਆ। ਤੁਸੀਂ
ਹਾਂਜੀ, ਉਹ ਹੈ ਜੀ, ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ।
ਹਾਂ, ਪੱਲੇ ਧਨ ਵਸੇ
ਹਾਂਜੀ। ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ।
ਤੁਹਾਨੂੰ ਤੇਰੇ ਗੁਣ।
ਠੀਕ ਹੈ ਜੀ।